मैं नीना जैन मेरी दादी जी सुशीला देवी जिन्होंने आज घर बैठे अपना वोट डाला प्रशासन ने बहुत अच्छा काम किया कि बुज़ुर्ग बंदे को वोटर की जगह ले जाना मुश्किल हो जाता है इनको भी बहुत खुशी हुई कि आज मेरा जो काम है घर बैठे मैं रितु मेरे मदर इन लॉ ने शांति देवी जिन्हों की एज है एट्टी एटी फाइव प्लस है ਤੇ ਉਹਨਾਂ ਤੋਂ ਇੱਥੋਂ ਹੀ ਵੋਟ ਪਾਣ ਲਈ ਨਹੀਂ ਜਾਇਆ ਅੰਦਰ ਸੇ ਤਾਂ ਤੁਹਾਡਾ ਸਾਰੇ ਇਲੈਕਸ਼ਨ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਘਰ ਆ ਕੇ ਇਹਨਾਂ ਨੂੰ ਵੋਟ ਪੁਆਇ ਸਾਡੇ ਸਾਥ। ਮਾਤਾ ਜੀ ਦੇ ਸਮੇਂ ਜੋ ਇਹ ਚੋਵੀ ਨੂੰ ਇਲੈਕਸ਼ਨ ਕਮਿਸ਼ਨ ਦੇ ਅਧਿਕਾਰ ਤਾ ਅਨੁਸਾਰ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਕਰਮਚਾਰੀ ਮਾਤਾ ਜੀ ਦੀ ਵੋਟ ਆਸਰੋੜ ਲਈ ਅੱਜ ਦੇ ਘਰ ਪਹੁੰਚੇ। ਇਸ ਇਸ ਇਲੈਕਸ਼ਨ ਕਮਿਸ਼ਨ ਦਾ ਬਹੁਤ ਵਧੀਆ ਕੰਮ ਹੈ। ਇਸ ਦੇ ਨਾਲ ਬਜ਼ੁਰਗ ਅਤੇ ਉਰਜਾ ਤੇ ਬਿਮਾਰ ਲੋਕਾਂ ਨੂੰ ਜੋ ਦੁਰਪਾਸਕ ਕਾਰਨਿਕ ਦਾ ਗਰੀਬ ਨੂੰ ਬਹੁਤ ਸੂਲਤ ਨਹੀਂ ਲਗਾਤਾਰ ਲੋਕ ਸਭਾ ਚੋਣਾਂ ਦੇ ਵਿੱਚ VOTING ਫੀਸ ਨੂੰ ਵਧਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿਉਂਕਿ ਕਈ ਸੂਬਿਆਂ ਦੇ ਵਿੱਚ ਪਿਛਲੀਆਂ ਚੋਣਾਂ ਦੇ ਦੌਰਾਨ ਕਾਫੀ ਘੱਟ VOTING ਹੋਈ ਸੀ VOTING ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰਨ ਦੇ ਲਈ ਲੁਧਿਆਣਾ ਦੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਜਿਸ ਦੇ ਤਹਿਤ ਜੇਕਰ 1 ਜੂਨ ਨੂੰ ਕੋਈ ਵੋਟ ਆਕੇ ਆਪਣੀ ਨੀਲੀ ਸਿਆਹੀ ਵਾਲੀ ਉਂਗਲੀ ਲੁਧਿਆਣਾ ਦੇ ਮੁੱਖ ਹੋਟਲ ਅਤੇ ਰੈਸਟੋਰੈਂਟ ਵਿੱਚ ਵਿਖਾਵੇਗਾ ਤਾਂ ਉਸ ਨੂੰ 25% ਤੱਕ ਡਿਸਕਾਊਂਟ ਹੋਵੇਗਾ ਇਹਨਾਂ ਹੀ ਨਹੀਂ 1 ਜੂਨ ਨੂੰ ਡਿਨਰ ਵੇਲੇ ਅਤੇ 2 ਜੂਨ ਨੂੰ ਦੁਪਹਿਰ ਲੰਚ ਵੇਲੇ ਉਹ ਇਸ ਛੋੜ ਦਾ ਲਾਭ ਲੈ ਸਕਦੇ ਨੇ ਜਿਸ ਸੰਬੰਧੀ ਲੁਧਿਆਣਾ ਦੇ ਏਡੀਸੀ ਮੇਜਰ ਅਮਿਤ ਸ਼ਰੀਨ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਹਾਂ ਜੀ ਇਸ ਕੀ ਅਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਪੰਜਾਬ ਨੇ ਜੋ ਨਾਰਾ ਦਿੱਤਾ ਹੈ ਇਸ ਵਾਰ 70 ਪਾ ਅਸੀਂ ਉਹਦੇ ਤਹਿਤ ਕੰਮ ਕਰ ਰਹੇ ਆ ਰਾਤ ਦਿਨ ਟੀਮਾਂ ਜਿਹੜੀਆਂ ਹਨ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਨੇ ਸਵੀਪ ਆਫੀਸਰ ਜਿਹੜੇ ਨੇ ਜਗ੍ਹਾ ਜਗ੍ਹਾ ਜਾ ਕੇ ਔਰ ਨੁਕਰਨਾਟਕ ਜਿਹੜੇ ਆਰਗੇਨਾਈਜ਼ ਕਰਾ ਰਹੇ ਨੇ ਐਨ ਜੀਓਜ਼ ਦੇ ਥਰੂ ਅਸੀਂ ਪਿੱਛੇ ਮੋਟਰਸਾਈਕਲ ਰੈਲੀ ਵੀ ਕੀਤੀ ਮਾਰਾਥਨ ਵੀ ਕੀਤੀਆਂ ਸੋ ਅਲੱਗ-ਅਲੱਗ ਤਰੀਕੇ ਦੇ ਨਾਲ ਵੋਟਰਜ਼ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਇਸ ਵਾਰੀ ਕਰੋ ਬਾਹਰ ਨਿਕਲਣਾ ਹੈ ਗਰਮੀ ਬਹੁਤ ਹੋਣੀ ਹੈ ਉਹਦੀ ਪਰਵਾਹ ਨਹੀਂ ਕਰਨੀ ਤੇ ਆਪਣੀ ਵੋਟ ਪਾਣੀ ਹੈ ਵੋਟ ਤੁਹਾਡੀ ਬਹੁਤ ਕੀਮਤੀ ਹੈ ਔਰ ਸਾਡੀ ਜਿਹੜੀ ਸਭ ਤੋਂ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ ਹੈ ਨੂੰ ਹੋਰ ਸਟਰੋਂਗ ਕਰਨਾ ਹੈ ਮਤਦਾਨ ਜ਼ਰੂਰ ਕਰਨਾ ਹੈ ਉਹਦੇ ਲਈ ਛੋਟੇ-ਛੋਟੇ ਪ੍ਰਾਲੇ ਕੀਤੇ ਸਾਰਿਆਂ ਅਸੀਂ ਜਿੰਨੇ ਰੈਸਟੋਰੈਂਟਸ ਨੇ ਜਿੰਨੇ ਮਾਲਸ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਮੀਟਿੰਗ ਦੇ ਦੌਰਾਨ ਉਹਨਾਂ ਕੋ ਅਸੀਂ ਵਾਦਾ ਲਿਆ ਕਿ ਉਹ 25% ਡਿਸਕਾਊਂਟ ਦੇਣਗੇ ਜਿਹੜਾ ਵੀ ਆਪਣੀ ਫਿੰਗਰ ਦੇ ਉੱਤੇ ਇਨਡੈਲੀਬਲ ਇੰਕ ਦਿਖਾਏਗਾ ਕਿ ਮੈਂ ਵੋਟ ਪਾਇਆ ਉਹਨੂੰ ਡਿ ਜਿਹੜਾ ਹੈ ਡਿਨਰ ਦੇ ਉੱਤੇ 25% ਡਿਸਕਾਊਂਟ ਮਿਲੇਗਾ ਔਰ ਦੋ ਤਰੀਕ ਨੂੰ ਲੰਚ ਦੇ ਉੱਤੇ ਵੀ ਡਿਸਕਾਊਂਟ ਉਹਨੂੰ ਮਿਲੇਗਾ ਸਰ ਕਿਹ ਕਿਹੜੇ ਜਿਹੜੇ ਪ੍ਰੋਮਿਨੈਂਟ ਪ੍ਰੋਮਿਨੈਂਟ ਦੇ ਵਿੱਚ ਐਮਬੀਡੀ ਮਾਲ ਹੈ ਜਿਸ ਤਰ੍ਹਾਂ ਐਮਬੀਡੀ ਮਾਲ ਦੇ ਜਿੰਨੇ ਵੀ ਫੂਡ ਜੁਆਇੰਟਸ ਹੈ ਉਹਦੇ ਵਿੱਚ ਉਹਨਾਂ ਨੂੰ ਡਿਸਕਾਊਂਟ ਲੋਕਾਂ ਨੂੰ ਮਿਲੇਗਾ ਇਸ ਲਈ ਪਖੋਵਾਲ ਰੋਡ ਦੇ ਉੱਤੇ ਹੈ ਬਿਸਤਰੋ ਹੈ ਅਲੱਗ-ਅਲੱਗ ਜਿਹੜੇ ਰੈਸਟੋਰੈਂਟਸ ਸਾਊਥ ਸਿਟੀ ਚ ਇੱਕ ਦੋ ਨੇ ਉਹਨਾਂ ਦੇ ਵਿੱਚ ਸਾਰਿਆਂ ਨੂੰ ਡਿਸਕਾਊਂਟ ਜਿਹੜਾ ਉਹ ਮਿਲੇਗਾ ਕਲੱਬਸ ਨੇ ਸਤਲੁਜ ਕਲੱਬ ਹੈ ਸਾਡਾ ਔਰ ਇੱਕ ਲੋਧੀ ਕਲੱਬ ਹੈ ਉੱਥੇ ਵੀ ਡਿਸਕਾਊਂਟ 25% ਦੇ ਰਹੇ ਨੇ ਸਾਰੇ ਸਰ 70 ਪਰਸੈਂਟ ਕੀਤਾ ਮਿੱਥਿਆ ਗਿਆ ਸੋ ਲੱਗਦਾ ਹੈ ਕਿ ਲਗਾਤਾਰ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਮਿਲ ਕੇ ਲੋਕਾਂ ਨੂੰ ਇਸ ਸਬੰਧੀ ਅਪੀਲ ਕਰੇ ਬਿਲਕੁਲ ਜੀ ਮੈਂ ਇੱਥੇ ਲੁਧਿਆਣਾ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਲੁਧਿਆਣਾ ਮਾਂਚੈਸਟਰ ਆਫ ਪੰਜਾਬ ਹੈ ਐਡਾ ਵੱਡਾ ਸਾਡਾ ਦੇਖੋ ਸ਼ਹਿਰ ਹੈ ਜ਼ਿਲ੍ਹਾ ਹੈ ਔਰ ਹਰ ਕੰਮ ਚੱਗੇ ਹਰ ਕੰਮ ਚੱਗੇ ਫਿਰ ਅਸੀਂ ਵੋਟਾਂ ਪਾਣੇ ਲਈ ਪਿੱਛੇ ਕਿੰਨਾ ਰਹਿ ਸਕਦੇ ਤੇ ਅਸੀਂ ਇਹ ਕੰਮ ਨੂੰ ਵੀ ਅੱਗੇ ਵਧਾਉਣਾ ਹੈ ਤੇ ਇਸ ਵਾਰ 70 ਪਾਰ ਦਾ ਨਾਰਾ ਪੂਰਾ ਕਰਨਾ ਹੈ ਕਰੋ ਗਰਮੀ ਦੀ ਪਰਵਾਹ ਨਹੀਂ ਕਰਨੀ ਉਥੇ ਬੂਥ ਦੇ ਉੱਤੇ ਸ਼ਰਬਤ ਦਾ ਇੰਤਜ਼ਾਮ ਹੈ ਠੰਡੇ ਪਾਣੀ ਦਾ ਇੰਤਜ਼ਾਮ ਹੈ ਪ੍ਰੋਪਰ ਟਾਇਲਟਸ ਅਵੇਲੇਬਿਲਟੀ ਹੈ ਸ਼ੇਡਸ ਰਹੇਗੀ ਕੁਰਸੀਆਂ ਲੱਗੀਆਂ ਹੋਣਗੀਆਂ ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਪੋਲਿੰਗ ਸਟੇਸ਼ਨ ਤੇ ਦੇਣ ਜਾ ਰਹੇ ਹਾਂ ਤੇ ਉਹਦਾ ਫਾਇਦਾ ਚੱਕਣਾ ਔਰ ਵੋਟ ਜ਼ਰੂਰ ਪਾਣੀ ਹੈ ਇਸ ਵਾਰ 70 ਪਾਰ ਜੀ ਹੋਮ ਵੋਟਿੰਗ ਚੱਲ ਰਹੀ ਹੈ ਜੀ ਉਹ ਸਰ ਕਿਸ ਤਰ੍ਹਾਂ ਦਾ ਹੈਗਾ ਪ੍ਰਬੰਧ ਉਹਦੇ ਬਾਰੇ ਥੋੜਾ ਦੱਸੋ ਹੋਮ ਵੋਟਿੰਗ ਚੱਲ ਰਹੀ ਹੈ ਜੀ ਔਰ ਉਹਦਾ ਪ੍ਰਬੰਧ ਬਹੁਤ ਅੱਛਾ ਹੈ ਘਰ ਘਰ ਜਾ ਕੇ ਜਿਹੜੇ ਸੀਨੀਅਰ ਸਿਟੀਜ਼ਨ ਬੈੱਡ ਤੋਂ ਨਹੀਂ ਉੱਠ ਸਕਦੇ ਉਹਨਾਂ ਦੇ ਘਰ ਦੇ ਵਿੱਚ ਹੀ ਵੋਟਿੰਗ ਕੰਪਾਰਟਮੈਂਟ ਦੇ ਨਾਲ ਸਿਕਰੈਸੀ ਆਫ ਵੋਟ ਜਿਹੜੀ ਹੈ ਮੇਨਟੇਨ ਹੋ ਸਕੇ ਇਸ ਤਰ੍ਹਾਂ ਜਿਹੜੀ ਹੈ ਵੋਟਿੰਗ ਹੋ ਰਹੀ ਹੈ ਔਰ ਪੂਰੀ ਟੀਮ ਨਾਲ ਜਾਂਦੀ ਹੈ ਪੁਲਿਸ ਰੈਪ ਨਾਲ ਜਾਂਦਾ ਹੈ ਤੇ ਪੂਰੀ ਸਿਕਰੈਸੀ ਆਫ ਵੋਟ ਜਿਹੜੀ ਉਹ ਮੇਨਟੇਨ ਕੀਤੀ ਜਾ ਰਹੀ ਹੈ ਥੈਂਕ ਯੂ ਜੀ ਥੈਂਕ ਯੂ ਸੋ ਮਚ ਜੈਨ